ਸਤਿ ਸ਼੍ਰੀ ਅਕਾਲ ਜੀ। ਆਹ ਵੀਡੀਓ ਉਹਨਾਂ ਲਈ ਹੈ ਜਿਹੜੇ ਪੰਜਾਬ ਦੇ ਨੌਜਵਾਨ ਕਹਿੰਦੇ ਨੇ ਕਿ ਸਾਨੂੰ ਪੰਜਾਬ 'ਚ ਕੰਮ ਨਹੀਂ ਮਿਲਦਾ, ਅਸੀਂ ਵਿਦੇਸ਼ ਜਾਣਾ ਹੈਗਾ। ਤਾਂ ਆਹ ਵੀਰ ਇੱਕ ਵੱਡੀ ਐਗਜ਼ਾਮਪਲ ਹੈ ਇਹਨਾਂ ਸਾਰਿਆਂ ਦੇ ਮੂਹਰੇ। ਚੌਵੀ ਪੱਚੀ ਸਾਲ ਦੀ ਇਹਨਾਂ ਦੀ ਉਮਰ ਆ। ਇਹ ਬਾਈ ਬਾਹਰ ਵੀ ਜਾ ਕੇ ਆਏ ਨੇਗੇ ਤੇ ਸਟਾਰਬਕ ਦੇ ਵਿੱਚ ਵੱਡੇ ਵੱਡੇ ਜਿਹੜੇ ਬ੍ਰਾਂਡਸ ਨੇ ਉਹਨਾਂ ਦੇ ਵਿੱਚ ਮੈਨੇਜਰ ਵੀ ਰਹੇ ਨੇ। ਇਹਨਾਂ ਨੇ ਉਹ ਸਾਰੇ ਕੰਮ ਛੱਡ ਕੇ ਇੱਥੇ ਆ ਕੇ ਆਪਣੀ ਸਟਾਲ ਲਾ ਲਈ ਹੈ ਜੀ ਫੂਡ ਦੀ। ਬਾਈ ਇੱਥੇ ਮਤਲਬ ਰੋਟੀ ਸਬਜ਼ੀ ਵੇਚਦੇ ਨੇਗੇ ਤੇ ਚੰਗੀ ਗੱਲ ਇਹ ਹੈ ਕਿ ਇਹਨਾਂ ਦੇ ਫਾਦਰ ਸਾਹਿਬ ਵੀ ਇਹਨਾਂ ਦੇ ਨਾਲ ਸਪੋਰਟ ਕਰਦੇ ਨੇ, ਦੁਕਾਨ ਤੇ ਆਉਂਦੇ ਨੇਗੇ। ਤੇ ਤੁਸੀਂ ਦੇਖੋ ਵੀ ਇੰਨਾ ਸੋਹਣਾ ਸੁਨੱਖਾ ਸਰਦਾਰ ਹਨਾ, ਸਾਫ ਸੁਥਰਾ, ਵੀ ਲੋਕ ਦੇਖਣ ਵਾਲੇ ਕਹਿਣਗੇ ਵੀ ਇਹਨੂੰ ਕੀ ਲੋੜ ਸੀਗੀ ਵੀ ਜਿਹੜਾ ਇਹਨੇ ਆਹ ਕੰਮ ਕਰ ਲਿਆ। ਪਰ ਤੁਸੀਂ ਦੇਖੋ ਕਿ ਬਾਈ ਨੂੰ ਇਸ ਕੰਮ ਤੋਂ ਕਿੰਨਾ ਫਾਇਦਾ ਹੈ ਕਿ ਦੋ ਚਾਰ ਘੰਟਿਆਂ ਦੇ ਵਿੱਚ ਕੰਮ ਨਿਪਟਾ ਕੇ ਬਾਈ ਟਾਈਮ ਦੇ ਨਾਲ ਹੀ ਚਲੇ ਜਾਂਦੇ ਨੇ। ਬਾਰਾਂ ਕੁ ਵਜੇ ਦੇ ਟਾਈਮ ਤੇ ਆਉਂਦੇ ਆ ਤੇ ਤਿੰਨ ਚਾਰ ਵਜੇ ਇਹਨਾਂ ਦਾ ਸਾਰਾ ਸਮਾਨ ਜਿਹੜਾ ਲੱਗ ਜਾਂਦਾ। ਬਹੁਤ ਹੀ ਸਾਫ ਸੁਥਰਾ ਖਾਣਾ ਬਣਾਉਂਦੇ ਨੇਗੇ ਇਹ। ਕੋਲ ਚਾਰ ਪੰਜ ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ ਨੇਗੀਆਂ। ਪਰ ਇਹ ਹੈ ਵੀ ਜਿਵੇਂ ਬਾਈ ਕਹਿੰਦਾ ਵੀ ਬਿਜ਼ਨਸ ਜਿਹੜਾ ਹੈਗਾ ਵੀ ਆਪਦਾ ਕਰ ਲਓ, ਉਹਦਾ ਫਾਇਦਾ ਹੈਗਾ। ਤੇ ਇਹ ਕਹਿੰਦੇ ਵੀ ਪਹਿਲਾਂ ਤਾਂ ਮੈਨੂੰ ਵੀ ਝਿਜਕ ਹੋਈ ਸੀ, ਵੀ ਮੈਨੂੰ ਸੰਗ ਲੱਗੀ ਸੀ ਵੀ ਮੈਂ ਕਿਵੇਂ ਖੜ੍ਹਾ, ਪਰ ਹੌਲੀ ਹੌਲੀ ਆਦਤ ਪੈ ਗਈ, ਲੋਕਾਂ ਨੇ ਸਪੋਰਟ ਬਹੁਤ ਕੀਤੀ ਹੈਗੀ। ਤੇ ਜੇ ਆਪਦਾ ਕੰਮ ਹੈਗਾ, ਪਰ ਇਹਦੇ ਵਿੱਚ ਮਿਹਨਤ ਵੀ ਬਹੁਤ ਆ। ਬਾਈ ਨੇ ਦੱਸਿਆ ਕਿ ਸਵੇਰੇ ਅਸੀਂ ਪੰਜ ਵਜੇ ਲੱਗਦੇ ਹਾਂ, ਸਾਰਾ ਟੱਬਰ ਸਾਰੇ ਮਿਲ ਕੇ, ਇਹਨਾਂ ਦੀ ਵਾਈਫ ਵੀ ਹੈ, ਫਾਦਰ ਮਦਰ ਸਾਰੇ ਇਕੱਠੇ ਰਲ ਕੇ ਜਿਹੜਾ ਇਹ ਖਾਣਾ ਤਿਆਰ ਕਰਦੇ ਨੇ। ਤੇ ਫਿਰ ਬਾਅਦ 'ਚੋਂ ਆ ਕੇ ਬਾਈ ਜਦੋਂ ਸਾਡੇ ਖਾਣ ਦਾ ਟਾਈਮ ਹੁੰਦਾ ਬਾਰਾਂ ਕੁ ਵਜੇ, ਤੇ ਉਹ ਵੇਚਣ ਆ ਜਾਂਦੇ ਨੇਗੇ ਇੱਥੇ। ਤੇ ਬਹੁਤ ਸਾਫ ਸੁਥਰਾ, ਬਹੁਤ ਵਧੀਆ। ਕਹਿੰਦੇ ਮਸਾਲੇ ਵੀ ਅਸੀਂ ਬਿਲਕੁਲ ਨੈਚੁਰਲ ਜਿਵੇਂ ਘਰ ਦਾ ਹੁੰਦਾ ਐਵੇਂ ਪਾਉਂਦੇ ਹੈਗੇ। ਤੁਸੀਂ ਦੇਖੋ ਵੀ ਬਾਈ ਸਰਦਾ ਪੁਰਦਾ ਘਰ ਤੋਂ ਵਧੀਆ ਗੱਡੀ ਰੱਖੀ ਹੋਈ ਹੈ, ਗੱਡੀ ਦੇ ਵਿੱਚ ਹੀ ਇਹ ਮੰਨ ਲਓ ਵੀ ਆਪਦਾ ਜਿਹੜਾ ਸਾਰਾ ਸਮਾਨ ਆ ਇਹ ਲੈ ਕੇ ਆਉਂਦੇ ਹੈਗੇ। ਤੇ ਜਿਵੇਂ ਆਪਾਂ ਕਹਿ ਲਈਏ ਵੀ ਬਾਈ ਦੇ ਵਿੱਚ ਕਿਸੇ ਵੀ ਚੀਜ਼ ਦਾ ਹੰਕਾਰ ਨਹੀਂ ਹੈ, ਸਭ ਨੂੰ ਵਧੀਆ ਪਿਆਰ ਦੇ ਨਾਲ ਇਹ ਬੁਲਾਉਂਦੇ ਹੈਗੇ। ਉਹੀ ਗੱਲ ਹੁੰਦੀ ਹੈ, ਕਹਿੰਦੇ ਵੀ ਕੰਮ ਜਿਹੜਾ ਹੁੰਦਾ ਵੀ ਕੋਈ ਛੋਟਾ ਵੱਡਾ ਨਹੀਂ ਹੁੰਦਾ, ਬਸ ਕਰਨ ਦੇ ਵਿੱਚ ਹਿੰਮਤ ਚਾਹੀਦੀ ਹੈਗੀ। ਬਾਈ ਕਹਿੰਦੇ ਵੀ ਮੇਰੇ ਮਨ ਦੇ ਵਿੱਚ ਖਿਆਲ ਤਾਂ ਆਇਆ ਵੀ ਮੈਂ ਬਾਹਰ ਰਹਿੰਦਾ ਸੀ ਜਦੋਂ, ਫਿਰ ਸਾਨੂੰ ਭੁੱਖ ਲੱਗਦੀ ਸੀ, ਰੋਟੀ ਨਹੀਂ ਸੀ ਮਿਲਦੀ, ਫਿਰ ਮੈਨੂੰ ਸ਼ੌਂਕ ਪੈ ਗਿਆ ਕੁਕਿੰਗ ਦਾ ਤੇ ਫਿਰ ਮੈਂ ਸੋਚਿਆ ਵੀ ਮੈਂ ਇਹ ਬਣਾਉਣ ਦਾ ਹੀ ਕੰਮ ਕਰਨਾ, ਖਾਣਾ ਬਣਾਉਣ ਦਾ। ਜਿੱਥੇ ਪਹਿਲਾਂ ਕਹਿੰਦੇ ਸੀ ਵੀ ਜਿਹੜਾ ਕੰਮ ਹੈਗਾ ਰੋਟੀ ਪਾਣੀ ਦਾ ਉਹ ਘਰਾਂ ਤੱਕ ਹੀ ਸੀਮਿਤ ਰਹਿ ਗਿਆ ਸੀ, ਪਰ ਕੁੜੀਆਂ ਹੀ ਬਣਾਉਂਦੀਆਂ ਸੀ ਕਹਿੰਦੇ ਹੁੰਦੇ ਸੀ ਪਹਿਲਾਂ, ਪਰ ਹੁਣ ਮੁੰਡੇ ਵੀ ਉਹ ਕੰਮ ਕਰਨ ਲੱਗ ਗਏ ਨੇ। ਤੇ ਹੁਣ ਇਹ ਜਿਹੜੇ ਕੰਮ ਨੇਗੀ, ਰੋਟੀ ਜਿਹੜੀ ਹੈ ਨਿਕਲ ਕੇ ਬਾਹਰ ਆ ਕੇ ਘਰੋਂ ਇੱਥੇ ਬਿਜ਼ਨਸ ਬਣ ਗਈ ਹੈ ਤੇ ਬਹੁਤ ਵਧੀਆ ਬਾਈ ਕਰ ਰਿਹਾ ਹੈ ਨਾ। ਤੇ ਮੈਨੂੰ ਲੱਗਦਾ ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ। ਅਸੀਂ ਗਏ ਸੀ, ਬਹੁਤ ਵਧੀਆ ਬਾਈ ਬਣਾਉਂਦੇ ਨੇ। ਪਟਿਆਲਾ ਜਿਹੜਾ ਬੱਸ ਸਟੈਂਡ ਆ ਉਹਦੇ ਸਾਹਮਣੇ ਪੀ ਵੀ ਆਰ, ਬਿਲਕੁਲ ਉਹਦੇ ਸਾਹਮਣੇ ਬਾਈ ਇੱਥੇ ਸਟਾਲ ਲਾ ਲੈਂਦੇ ਨੇ। ਸਿੰਘ ਕਿਚਨ ਹੋਮਮੇਡ ਇਹਨਾਂ ਦੀ ਫੂਡ ਕਾਰਟ ਦਾ ਨਾਮ ਹੈ ਜੀ। ਕੜੀ ਚੌਲ, ਰਾਜਮਾ ਚੌਲ, ਛੋਲੇ ਚੌਲ, ਦਾਲ ਚੌਲ, ਸਪੈਸ਼ਲ ਲੱਸੀ ਤੇ ਇਸ ਤੋਂ ਇਲਾਵਾ ਬਈ ਸਾਗ ਵੀ ਇਹਨਾਂ ਕੋਲੇ ਹੁੰਦਾ, ਬਹੁਤ ਸਵਾਦ ਬਣਾਉਂਦੇ ਨੇ। ਇੱਕ ਵਾਰ ਤੁਸੀਂ ਵੀ ਖਾ ਕੇ ਦੇਖਿਓ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਵੀ ਬਹੁਤ ਸਾਰੇ ਨੌਜਵਾਨ ਮੋਟੀਵੇਟ ਹੋ ਸਕਣ ਤੇ ਆਪਣਾ ਕੰਮ ਸ਼ੁਰੂ ਕਰਨ ਜੀ।